ਸਾਲਾ 23 ਦੇ ਨਾਲ ਕਿਧਰ ਦੇ ਪੂਰੇ ਪੰਥ ਨੇ ਕਿਧਰੇ ਗੱਲ ਪੂਰੇ ਪੰਥ ਨੇ ਪੱਕੇ ਜਾਣੇ ਪੂਰੇ ਤੁਮ ਸਾਲਾ 23 ਦੇ ਨਾਲ ਕਿਧਰ ਦੇ ਆਪਣੇ ਭੋਂਗਾ ਦੇ ਭਾਈ ਆ ਤੇ ਉਹਨਾਂ ਦੀ ਜੋ ਭੋਂਗਾ ਹੀ ਉਹਨੂੰ ਫੜ ਬਲਿਆ ਮੈਂ ਇਹਨੂੰ ਪੰਥ ਦੇ ਜੱਟ ਸਭ ਨੇ ਗੱਲ ਆਪਕੋ ਕੀ ਕੀ ਸੋਚ ਕੇ ਆਪਨੇ ਇਹ ਸਾਰਾ ਕਾਰਜਕ੍ਰਮ ਜੋ ਆਪਨੇ ਗੋਲੀ ਚੜਾਈ ਤੇ ਕਿਹਸਤੰਮੇ تھا ਆਪਕੇ ਆਪ ਜੈ ਵੀ ਕਰ ਲੋ ਗੱਲ ਪੰਜਾਬੀ ਚ ਕਰ ਪੰਜਾਬੀ ਦੀ ਹਿੰਦੀ ਉਹ ਦੇਖੋ ਉਹ ਤੇ ਸਭ ਦੇ ਸਾਹਮਣੇ ਇਹਦੇ ਉੱਤੇ ਕੋਈ ਕਿਉਂਕੋ ਟ੍ਰਾਇਲ ਚੱਲ ਰਿਹਾ ਤੇ ਉਹਦੇ ਵਿੱਚ ਜੋ ਫੈਸਲਾ ਹੋਏਗਾ ਹੋਏਗਾ ਦੁਨੀਆ ਦੇ ਸਾਹਮਣੇ ਮਨ ਦੇ ਵਿੱਚ ਹੈ ਕਿ ਸੀ ਤੁਹਾਡੇ ਵਿੱਚ ਕੋਈ ਰੋਸਾ ਸੀ ਇਹ ਸੀ ਮੰਨਦੇ ਵੀ ਜਿਹੜਾ ਇਹਨਾਂ ਤੁਸੀਂ ਘਟਨਾ ਕਰਦੇ ਹੋ 2015 ਤੋਂ ਜਿਹੜੇ ਫੋਟੋ ਨੂੰ ਦੁਬਾਰਾ ਕਰਨ ਦੇ ਕੁੜਚੋੜਾ ਸਭ ਨੂੰ ਕੱਢੀ ਹੈ ਜਿਹੜਾ ਬੰਦਾ ਕੋਡ ਦੇ ਵਿੱਚ ਕਬਾਲ ਕਰ ਲੈ ਭਰ ਫਾਇਦਾ ਜੂਣ ਨੇ ਕਬਾਲ ਕੀਤਾ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਕਬਾਲ ਕੀਤਾ ਵੀ ਆ ਵੀ ਕੀਤਾ ਮੈਂ ਆ ਵੀ ਕੀਤਾ ਆ ਵੀ ਕੀਤਾ ਆ ਵੀ ਕੀਤਾ ਉਹ ਕੌਣ ਦਾ ਹੋਇਆ ਸੀ ਕੀ ਪਰ ਕਾਲਕ ਸਿੰਘ ਤੋਂ ਤੇ ਬੰਦੇ ਤਾਂ ਧਾਰਮਿਕ ਸਜ ਜਿਹੜੀ ਉਹ ਲੱਗੀ ਇਕਾਲਕ ਸਿੰਘ ਤੋਂ ਕਾਲ ਸਾ ਅਕਾਲ ਪੁਰਖ ਦੀ ਫੌਜ ਆ ਤੇ ਉਹਦੇ ਗੁਰੂ ਮਹਾਰਾਜ ਦੇ ਆਪਦੇ ਸ਼ਾਨસાર ਚਲੋ ਤੇ ਉਹ ਆਪਦੇਸ਼ ਪੰਥ ਕੀ ਚਾਹੁੰਦਾ ਸੀ ਸਿੱਖ ਜਗਤ ਕੀ ਚਾਹੁੰਦਾ ਉਹ ਸਾਰੇ ਸਿੱਖਾਂ ਨੂੰ ਪੁੱਛ ਕੇ ਵੇਖੋ ਕਿ ਉਹ ਇੰਨਾ ਵੱਡੀ ਚੀਜ਼

ਕੋਣ ਅ प्रदीप ਸਿੰਘ ਜਗਦੀਪ ਸਿੰਘ ਜਗਰੰਧਾਵਾ ਇਹਨਾਂ ਨੇ ਉਸ ਤੋਂ ਵੀ ਵਕੀਲੀ ਕੀਤੀ ਉਹਨੇ ਤੇ ਇਹਨਾਂ ਨੇ ਪੂਰੀ ਉਹ ਮੈਨੂੰ ਕੇਸ ਦੇ ਵਿੱਚ ਆਪਣੀ ਭੂਮਿਕਾ ਨਿਭਾਈਆ ਤੇ ਉਹਦੇ ਉਹਨੂੰ ਫਾਲ ਮਿਲਿਆ ਅੱਜ ਬਹੁਤ ਠੀਕ ਠਾਕ ਭਾਈ ਇਹਨਾਂ ਦਾ ਤੈਅ ਲੋਕ ਨੂੰ ਤਲਵਾ ਦਾਂ ਲੋੜੇ ਸਿੱਖ ਜਗਤ ਦਾ ਵੀ ਤੈਅ ਲੋਕ ਨੂੰ ਤਲਵਾ ਦਾਂ ਕਰਨਾ ਵਾ ਹੋਰੀਆਂ ਜਿਹੜੀਆਂ ਪੰਥ ਨੂੰ ਸਮਰਪਤ ਸਿੱਖ ਜਥੇਬੰਦੀਆਂ ਨੇ ਜਿਨ੍ਹਾਂ ਨੇ ਮਾਨੂੰ ਸਮਰਥਨ ਦਿੱਤਾ ਅੱਛਾ ਤੁਸੀਂ ਆਏ ਕਿੰਨੀ ਤਰੀਕ ਨੂੰ ਸੀ ਇੱਥੇ ਰੋਪੜ ਜ਼ਿਲ੍ਹੇ 17 17 ਕਿਹੜੀ ਸੀ 17 ਦਸੰਬਰ 4 ਦਸੰਬਰ ਨੂੰ ਅਰੈਸਟ ਹੋਇਆ 17 ਨੂੰ ਰਿਮਾਂਡ ਰਿਮਾਂਡ ਚਾਹੁੰਦੇ ਤਾਂ ਤੁਹਾਨੂੰ ਫਿਰ ਹੋਰ ਵੀ ਕਿਤੇ ਉਸ ਤੋਂ ਇਲਾਵਾ ਕਿਸੇ ਜੇਲ੍ਹ 'ਚ ਜਾਂ ਕਿਤੇ ਹੋਰ ਰੱਖਿਆ ਗਿਆ ਅਮਨ ਸਰ ਜੇਲ੍ਹ 'ਚ ਲੈ ਕੇ ਗਏ ਸੀ ਉੱਥੋਂ ਇੱਥੇ ਭੇਜਿਆ ਜੇਲ੍ਹ ਲੈ ਕੇ ਉੱਥੇ ਹੀ ਉਹਨਾਂ ਨੇ ਪਹਿਲਾਂ ਹੀ ਫੈਸਲਾ ਕੀਤਾ ਹੈ ਉਹਨਾਂ ਨੂੰ ਥਾਣੇ ਪਤਾ ਲੱਗ ਗਿਆ ਹੈ ਵੇਖਣ ਲਈ ਅੱਛਾ ਠੀਕ ਹੈ ਇਕੱਲੀ ਜਦੋਂ ਮੈਂ ਦਾ ਵੱਲੋਂ ਕਿਹਾ ਗਿਆ ਵੀ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਮਿਲ ਕੇ ਚੱਲ ਰਹੇ ਹੋ ਉਹਨਾਂ ਨੇ ਤੁਹਾਡੇ ਵਰਗੇ ਬੰਦੇ ਰੱਖੇ ਹੋਏ ਆ ਉਹ ਇੰਜ ਜਿਹੇ ਬੰਦਾਂ ਉਹਨਾਂ ਦਾਤੀ ਸੀ ਯਾਰ ਗੱਲ ਦੱਸਤੀ ਸੀ ਮੈਂ ਸਾਰੀ ਗੱਲ ਕੋਈ ਨਹੀਂ ਕਰ ਸਾਡੇ ਦੱਸਤੀ ਦੱਸਤੀ ਸਾਰੀ ਗੱਲ ਮੇਰਾ ਸਿਰਫ ਤੇ ਸਿਰਫ ਖਾਲਸਾ ਪੰਥ ਨਾਲ ਸੰਬੰਧਤ ਸੰਬੰਧਤਮ ਹੈ ਗੁਰੂ ਮਹਾਰਾਜ ਦੇ ਉਦੇਸ਼ਾਂ ਦੇ ਅਨੁਸਾਰ ਚੱਲਣ ਵਾਲਾ ਕਿਸੇ ਵੀ ਕਪਤੀ ਸਿਆਸੀ ਪਾਰਟੀ ਦੇ ਨਾਮ ਤੇਰਾ ਪੁਲਿਸ ਜੀ ਠੀਕ ਹੈ ਠੀਕ ਹੈ ਆ ਨਾ ਆ ਮੈਂ ਰਾਤ ਕਰਨਾ ਉਹ ਕਾਲ ਤੱਕ ਸਾਹਿਬ ਤੋਂ ਤਨਖਾਹ ਲੱਗੀ ਉਹਨੇ ਨਾਮ ਪ੍ਰਵਾਨ ਕੀਤੀ ਆ ਤੇ ਨਾ ਇਹ ਕਾਲ ਤੱਕ ਸਾਹਿਬ ਦੇ ਹਦਾਇਤਾਂ ਦੇ ਅਨੁਸਾਰ ਉਹਨੂੰ ਕੰਮ ਕੀਤਾ ਜਾ ਰਿਹਾ ਹੈ ਸਰਦਾਰ ਸਾਹਿਬ ਜਥੇਦਾਰ ਅਹੁਦੇ ਤੇ ਗਏ ਨੇ ਨਵੇਂ ਜਥੇਦਾਰ ਸਾਹਮਣੇ ਗਏ ਨੇ ਕਿਸੇ ਉਹ ਬਾਅਦ ਚ ਕਰਾਂਗੇ ਜੱਗੀ ਪਿਆਰ ਅਸਲੀਏ ਕਾਨੂੰ ਅੰਦਰ ਇੰਨੀ ਗੱਲਾਂ ਦਾ ਇਹਨਾਂ ਨੂੰ ਅਜੇ ਪਤਾ ਨਹੀਂ ਸਹੀ ਜਵਾਬ ਬਸਲ ਬੰਟੀ ਨੂੰ ਮਾਨਾਹਰਾਂ ਨੇ ਕਿਹਾ ਵੀ ਜਿਹੜਾ ਬੰਟੀ ਜਮਾਨਾ ਚੋਹ ਬੰਦੇ ਆ ਅਸੀਂ ਉਹ ਮੈਂ ਜਿਹੜਾ ਗੱਲ ਕਰ ਲੈਣ ਮੈਂ ਕਿਹਾ ਤੁਸੀਂ ਜਿਹੜੀ ਗੱਲ ਹੈ ਨਾ ਜ਼ਮਾਨਤ ਹੋ ਗਈ ਹੈ ਘਰ ਜਾਵਾਂਗੇ ਸਕਾਲਰ ਬੰਦੇ ਆ ਬਹਿ ਕੇ ਵਿਚਾਰ ਕੇ ਸਾਰਾ ਜੱਗੀ ਕਰਾਂਗੇ ਸੋ ਇਹ ਬੰਟੀ ਜਮਾਨਾ ਹੈ ਕਹਿੰਦਾ ਕੁੱਤਾ ਹੈ ਕਹਿੰਦਾ ਬਿੱਲਾ ਹੈ ਕਹਿੰਦਾ ਨਹੀਂ ਜਵਾਬ ਨਹੀਂ ਦੇ ਇਹਨਾਂ ਦੇ ਉਹ ਪੰਥ ਦੇ ਦੁਖੀ ਆ ਪੰਥ ਦੇ ਦੁਖੀ ਆ ਗੁਰੂ ਘਰ ਦੇ ਦੁਖੀ ਆ ਸੋ ਅਸੀਂ ਅੱਜ ਦੇ ਦਿਨ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਕੋਈ ਦੇਣਾ ਜਿਹੜਾ ਦੇਣਾ ਸੀ ਮੈਂ ਦੇ ਚੁੱਕਿਆ ਹੈਗਾ ਭਾਈ ਨਰੈਨ ਸਿੰਘ ਚੋੜਾ ਸਾਢੇ 3 ਮਹੀਨੇ 4 ਵੀਂ ਦੇ ਬਾਅਦ ਘਰ ਆਏ ਆ ਤੇ ਵਿਯੋਧਕ ਨੇ ਇਹਨਾਂ ਨੂੰ ਟਾਣਾ ਘਰੇ ਲੈ ਕੇ ਜਾਣਾ ਪਰਿਵਾਰ ਦੇ ਵਿੱਚ ਜਾਣਗੇ ਬਾਕੀ ਸਾਰੀਆਂ ਗੱਲਾਂ ਜਵਾਬ ਜਿਹੜੇ ਆ ਉਹਦਾ ਲਿਖਤੀ ਤਿਆਰ ਕੇ ਬਿਆਨ ਜਾਰੀ ਕਰਾਂਗੇ ਤੇ ਉਹਦੇ ਵਿੱਚ ਜੋ ਫੈਸਲਾ ਹੋਇਆ ਹੋਏਗਾ ਦੁਨੀਆ ਦੇ ਸਾਹਮਣੇ ਮਨ ਦੇ ਵਿੱਚ ਹੈ ਕਿ ਸੀ ਤੁਹਾਡੇ ਵਿੱਚ ਕੋਈ ਰੋਸਾ ਸੀ ਇਹ ਸੀ ਮਨ ਦੇ ਵਿੱਚ ਕਿ ਜਿਹੜਾ ਇੰਨਾ ਤੁਸੀਂ ਘਟਨਾ ਕਰ ਜਾਈਦਾ ਦੋ 2015 ਤੋਂ ਜਿਹੜੇ ਫੋਟੋ ਨੂੰ ਦੁਬਾਰਾ ਕਰਨ ਦੀ ਕੋਸ਼ਿਸ਼ ਹੋ ਰਹੀਦਾ ਕਰਦੀ ਹੈ ਜਿਹੜਾ ਬੰਦਾ ਕੋਰਟ ਦੇ ਵਿੱਚ ਕਬਾਲ ਕਰਲੇ ਪੰਜਾਬ ਰਾਜੂ ਵਾਲੇ ਨੇ ਕਬਾਲ ਕੀਤਾ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਕਬਾਲ ਕੀਤਾ ਵੀ ਆ ਵੀ ਕੀਤਾ ਮੈਂ ਆ ਵੀ ਕੀਤਾ ਆ ਵੀ ਕੀਤਾ ਆ ਵੀ ਕੀਤਾ ਉਹ ਹੰਸ ਦਾ ਪਿਛੇ ਇਹ ਪਰ ਕਾਲ ਤਖਤ ਸਾਹਿਬ ਤੋਂ ਤੇਰੇ ਬੰਦੇ ਤਾਂ ਭਾਰਮਸਾ ਜਿਹੜੀ ਉਹ ਲੱਗ ਗਈ ਕਾਲ ਤਖਤ ਸਾਹਿਬ ਤੋਂ ਖਾਲਸਾ ਅਕਾਲ ਪੁਰਖ ਦੀ ਫੌਜ ਆ ਤੇ ਉਹਦੇ ਗੁਰੂ ਮਹਾਰਾਜ ਦੇ ਆਪਦੇ ਸ਼ਾਨસાર ਚਲੋ ਦੇਖੋ ਉਹ ਅਵਦੇਸ਼ ਪੰਤ ਕੀ ਚਾਹੁੰਦਾ ਸੀ ਸਿੱਖ ਜਗਤ ਕੀ ਚਾਹੁੰਦਾ ਉਹ ਸਾਰੇ ਸਿੱਖਾਂ ਨੂੰ ਪੁੱਛ ਕੇ ਵੇਖੋ ਕਿ ਉਹ ਇਹਨਾਂ ਬਾਰੇ ਕੀ ਚਾਹੁੰਦੇ ਇਹ ਪਰ ਤੁਹਾਨੂੰ

ਕੋਣ ਪ੍ਰਦੀਪ ਸਿੰਘ ਜਗਦੀਪ ਸਿੰਘ ਦਾ ਨਾਮ ਹੈ ਇਹਨਾਂ ਨੇ ਇਸ ਕੁੱਤਤ ਵੀ ਵਕੀਲੀ ਕੀਤੀ ਤੇ ਇਹਨਾਂ ਨੇ ਪੂਰੀ ਉਹ ਮੈਨੂੰ ਕੇਸ ਦੇ ਵਿੱਚ ਆਪਣੀ ਭੂਮਿਕਾ ਨਿਭਾਈਆ ਤੇ ਉਹਦੇ ਉਹਨੂੰ ਫਾਲ ਮਿਲਿਆ ਅੱਜ ਹਾਂ ਠੀਕ ਠਾਕ ਭਾਈ ਇਹਨਾਂ ਦਾ ਤੈਅ ਇਹਨੂੰ ਧਰਵਾ ਦਾਂ ਪੂਰੇ ਸਿੱਖ ਜਗਤ ਦਾ ਵੀ ਤੈਅ ਇਹਨੂੰ ਧਰਵਾ ਦਾਂ ਕਰਨਾ ਮਾਂ ਉਹ ਕਿਹੜੀਆਂ ਜਿਹੜੀਆਂ ਪੰਥ ਨੂੰ ਸਮਰਪਤ ਸਿੱਖ ਜਥੇਬੰਦੀਆਂ ਨੇ ਜਿਨ੍ਹਾਂ ਨੇ ਮਨੁੱਖ ਸਬਰਤਨ ਦਿੱਤਾ ਅੱਛਾ ਤੁਸੀਂ ਆਏ ਕਿੰਨੀ ਤਰੀਕ ਨੂੰ ਸੀ ਇੱਥੇ ਰੋਪੜ ਦੇਲ 17 17 ਕਿਹੜੀ 17 ਦਸੰਬਰ ਚਾਰ ਨੂੰ ਅਰੈਸਟ ਹੋਇਆ 17 ਨੂੰ ਰਿਮਾਂਡ ਰਿਮਾਂਡ ਕਰਿਆ ਤੇ ਤੁਹਾਨੂੰ ਫਿਰ ਹੋਰ ਵੀ ਕਿਤੇ ਉਸ ਤੋਂ ਇਲਾਵਾ ਕਿਸੇ ਜੇਲ੍ਹ ਚ ਜਾਂ ਕਿਤੇ ਹੋਰ ਰੱਖਿਆ ਗਿਆ ਅਮਨ ਸਿੰਘ ਜੇਲ੍ਹ ਲੈ ਕੇ ਗਿਆ ਉਸ ਤੋਂ ਇੱਥੇ ਭੇਜਿਆ ਜੇਲ੍ਹ ਲੈ ਕੇ ਉੱਥੇ ਹੀ ਉਹਨਾਂ ਨੇ ਪਹਿਲਾਂ ਹੀ ਫੈਸਲਾ ਕੀਤਾ ਹੈ ਹਨਾ ਥਾਣੇ ਪਤਾ ਲੱਗ ਗਿਆ ਹੈ ਵੇਖ ਨਹੀਂ ਘਟਾ ਹੂੰ ਠੀਕ ਹੈ ਅਕਾਲੀ ਦਲ ਦੇ ਮੈਂਬਰ ਵੱਲੋਂ ਤਾਂ ਕਿਹਾ ਗਿਆ ਵੀ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਮਿਲ ਕੇ ਚੱਲ ਰਹੇ ਹੋ ਉਹਨਾਂ ਨੇ ਤੁਹਾਡੇ ਵਰਗੇ ਬੰਦੇ ਰੱਖੇ ਹੋਏ ਆ ਉਹ ਇਹ ਜਿਹੇ ਕਹਿੰਦੀ ਸੀ ਯਾਰ ਗੱਲ ਦੱਸਤੀ ਸੀ ਮੈਂ ਸਾਰੀ ਗੱਲ ਕੋਈ ਨਹੀਂ ਕਹਿੰਦੀ ਸਭ ਨੇ ਦੱਸ ਦਿੱਤੀ ਸਾਰੀ ਗੱਲ ਬੇਰਾ ਸਿਰਫ ਤੇ ਸਿਰਫ ਖਾਲਸਾ ਪੰਥ ਨਾਲ ਸਬੰਧਤ ਸਬੰਧਤ ਹੈ ਗੁਰੂ ਮਹਾਰਾਜ ਦੇ ਇੱਛਾ ਦੇ ਅਨੁਸਾਰ ਚੱਲਣ ਵਾਲਾ ਕਿਸੇ ਵੀ ਕਪਤੀ ਸਿਆਸੀ ਪਾਰਟੀ ਦੇ ਨਾਮ ਤੇਰਾ ਪੁਲਿਸ ਠੀਕ ਹੈ ਠੀਕ ਹੈ ਠੀਕ ਹੈ ਅੱਜ ਆਪਾਂ ਅਮਰ ਰਾਮ ਕਰਨਾ ਉਹ ਕਾਲ ਤੱਕ ਸਭ ਤੋਂ ਤਰ੍ਹਾਂ ਲੱਗੀ ਉਹਨੇ ਨਾਮ ਪ੍ਰਵਾਨ ਕੀਤੀ ਆ ਤੇ ਨਾਮ ਏਕਾਤ ਤੱਕ ਸਹਿਬ ਦੇ ਹਦਾਇਤਾਂ ਦੇ ਅਨੁਸਾਰ ਉਹਨੂੰ ਕੁਦਾ ਕੀਤਾ ਜਾ ਰਿਹਾ ਹੈ ਚੜਾ ਸਾਹਿਬ ਜਥੇਦਾਰ ਅੱਜ ਤੇ ਗਏ ਨੇ ਨਵੇਂ ਜਥੇਦਾਰ ਸਾਹ ਪਏ ਗਏ ਕਿਸ ਨਾਲ ਦੇ ਉਹ ਬਾਅਦ ਚ ਕਰਾਂਗੇ ਜਾਰੀ ਪਿਆਲੀ ਅਸਲੀ ਇਹਨਾਂ ਨੂੰ ਅੰਦਰ ਇੰਨੀ ਗੱਲਾਂ ਦਾ ਇਹਨਾਂ ਨੂੰ ਅਜੇ ਪਤਾ ਨਹੀਂ ਸਹੀ ਜਵਾਬ ਬਸਲ ਬੰਤੀ ਦੇ ਮਾਨਾ ਹਰਾਂ ਨੇ ਕਿਹਾ ਵੀ ਜਿਹੜਾ ਬੰਤੀ ਦੇ ਮਾਨਾ ਚੋਹ ਬੰਦੇ ਆ ਅਸੀਂ ਉਹ ਫੋਟੋ ਦੀ ਗੱਲ ਕਰਨ ਨੂੰ ਮੈਂ ਕਿਹਾ ਤੁਸੀਂ ਜਿਹੜੀ ਗੱਲ ਹੈ ਨਾ ਜ਼ਮਾਨਤ ਹੋ ਗਈ ਹੈ ਘਰ ਜਾਵਾਂਗੇ ਸਕਾਲਰ ਬੰਦੇ ਆ ਬਹਿ ਕੇ ਵਿਚਾਰ ਕੇ ਸਾਰਾ ਜੱਜ ਕਰਾਂਗੇ ਸੋ ਇਹ ਬੰਤੀ ਦੇ ਮਾਨਾ ਇਹ ਕਹਿੰਦਾ ਕੁੱਤਾ ਇਹ ਕਹਿੰਦਾ ਬਿੱਲਾ ਇਹ ਕਹਿੰਦਾ ਨਹੀਂ ਜਵਾਬ ਨਹੀਂ ਦੇ ਇਹਨਾਂ ਦੇ ਉਹ ਪੰਥ ਦੇ ਦੁਖੀ ਆ ਪੰਥ ਦੇ ਦੁਖੀ ਆ ਗੁਰੂ ਘਰ ਦੇ ਦੁਖੀ ਆ ਸੋ ਅਸੀਂ ਅੱਜ ਦੇ ਦਿਨ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਕੋਈ ਦੇਣਾ ਜਿਹੜਾ ਦੇਣਾ ਸੀ ਮੈਂ ਦੇ ਚੁੱਕਿਆ ਹੈਗਾ ਭਾਈ ਨਰਨੈ ਸਿੰਘ ਚੋੜਾ ਸਾਡੇ 3 ਮਹੀਨੇ 4 ਵੀਂ ਦਿਨ ਬਾਅਦ ਘਰ ਆਏ ਆ ਤੇ ਵਿਯੋਧਕ ਨੇ ਇਹਨਾਂ ਨੂੰ ਟਾਈਮ 'ਤੇ ਘਰ ਲੈ ਕੇ ਜਾਣ ਪਰਿਵਾਰ ਦੇ ਵਿੱਚ ਜਾਣਗੇ ਬਾਕੀ ਸਾਰੀਆਂ ਗੱਲਾਂ ਜਵਾਬ ਜਿਹੜੇ ਆ ਪੂਰਾ ਲਿਖਤੀ ਤਿਆਰ ਕੇ ਬਿਆਨ ਜਾਰੀ ਕਰਾਂਗੇ ਪੂਰੇ ਪੰਥ ਨੇ ਪੱਕੇ ਤੌਰ ਤੇ ਹੋਰੇ ਹਸਪਤਾਲ ਦੇ ਨਾਲ ਆ ਇਦਰੋਂ ਉਪਰ ਆਪਰੇ ਭੋਂਗਾ ਦੇ ਭਾਈ ਆ ਤੇ ਉਹਨਾਂ ਦੀ ਜੋ ਭੋਂਗਾ ਹੀ ਉਹਨੂੰ ਫਾਰਮ ਕਰ ਲਿਆ ਮੈਂ ਇਹਨੂੰ ਫਾਰਮ ਚ ਦੇ ਦਿੱਤਾ ਸਭ ਆਪਕੋ ਕਿਆ ਕੀ ਸੋਚ ਕੇ ਆਪਨੇ ਇਹ ਸਾਰਾ ਕਾਰਜਕ੍ਰਮ ਨੂੰ ਆਪਣੀ ਬੋਲੀ ਚ ਰਾਈਤੀ ਕਿਆ ਮਨ ਵਿੱਚ تھا ਆਪਕੇ ਆਪ ਵੀ ਜਾਲੋ ਗੱਲ ਪੰਜਾਬੀ ਚ ਕਰ ਪੰਜਾਬੀ ਚ ਹਿੰਦੀ ਦੇਖੋ ਉਹ ਤੇ ਸਭ ਦੇ ਸਾਹਮਣੇ ਇਹਦੇ ਉੱਤੇ ਕੋਈ ਕੋ ਕੋ ਟ੍ਰਾਇਲ ਚੱਲ ਰਿਹਾ ਤੇ ਉਹਦੇ ਵਿੱਚ ਜੋ ਫੈਸਲਾ ਹੋਏਗਾ ਹੋਏਗਾ ਦੁਨੀਆ ਦੇ ਸਾਹਮਣੇ ਮਨ ਦੇ ਵਿੱਚ ਹੈ ਕਿ ਸੀ ਤੁਹਾਡੇ ਵਿੱਚ ਕੋਈ ਰੁੱਸਾ ਸੀ ਇਹ ਸੀ ਮੰਨਦੇ ਕਿ ਜਿਹੜਾ ਇਹਨਾਂ ਤੁਸੀਂ ਘਟਨਾ ਕਰਦੇ ਹੋ 2015 ਨੂੰ ਜਿਹੜੇ ਫੋਟੋਨ ਦੁਆਰਾ ਕਰਨ ਦੇ ਕੁੜਚੋੜਾ ਸਾਨੂੰ ਲੱਗਦੀ ਹੈ ਜਿਹੜਾ ਬੰਦਾ ਕੋਰਟ ਦੇ ਵਿੱਚ ਕਬਾਲ ਕਰਲੇ ਫਾਈ ਰਾਜੂ ਵਾਲੇ ਨੇ ਕਬਾਲ ਕੀਤਾ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਕਾਲ ਤਕ ਸਾਬ ਦੇ ਉਤੇ ਇਕਬਾਲ ਕੀਤਾ ਵੀ ਆ ਵੀ ਕੀਤਾ ਮੈਂ ਆ ਵੀ ਕੀਤਾ ਆ ਵੀ ਕੀਤਾ ਆ ਵੀ ਕੀਤਾ ਉਹ ਕੰਥ ਦਾ ਹੋਈ ਸੀ ਕੀ ਕਾਲ ਤਕ ਸਾਬ ਤੋਂ ਤੇਰੇ ਬੰਦੇ ਦਾ ਧਰਮ ਸਜ ਜਿਹੜੀ ਉਹ ਲੱਗੀ ਕਾਲ ਤਕ ਸਾਬ ਤੋਂ ਅਕਾਲ ਸਾ ਅਕਾਲ ਪੁਰਖ ਦੀ ਫੌਜ ਆ ਤੇ ਉਹਦੇ ਗੁਰੂ ਮਹਾਰਾਜ ਦੇ ਅਪਦੇਸ਼ਾਂ ਅਸਾਰ ਚਲੋ ਤੇ ਉਹ ਅਪਦੇਸ਼ ਮਨਤ ਕੀ ਚਾਹੁੰਦਾ ਸੀ ਸਿੱਖ ਜਗਤ ਕੀ ਚਾਹੁੰਦਾ ਉਹ ਸਾਰੇ ਸਿੱਖਾਂ ਨੂੰ ਪੁੱਛ ਕੇ ਵੇਖੋ ਕਿ ਉਹ ਇੰਨਾ ਭਾਰੀ ਕਿਉਂ ਚੁੱਕਦੇ ਨੇ ਪਰ ਤੁਹਾਨੂੰ ਸਹਿ ਕਰਾਂਗੇ ਜੀ ਅੱਧੀ ਘਾ ਦਾ ਸਹਿ ਕਰਾਂਗੇ ਸਾਢੇ 3 ਮਹੀਨੇ ਬੋਲੇ ਸੋ ਨਿਹਾਲ ਤੁਮ ਸੱਦੀ ਵਿੱਚ ਸੁਣੋ ਸੋ ਨਿਹਾਲ ਸੱਦੀ ਕਰਨਾ ਕਿਆ ਅਸ ਗੁਰਨਾ ਕਿਆ ਤੂੰ ਗੱਡੀ ਯਾਰ ਜੀ ਨਹੀਂ ਤੁਹਾਨੂੰ ਬਹੁਤ ਜਵਾਬ ਹੈ ਅੱਛਾ ਫੋਟ ਲਿਆ ਗਿਆ ਕਿ ਨਹੀਂ ਤੁਸੀਂ ਦੋ ਸਜ਼ਾ ਹਾਂ ਤੱਕ ਸਭ ਤੁਹ ਲੱਗੀ ਹੋਵੇ ਜੀ ਕਰ ਰਹੀ ਸੀ ਮੈਂ ਪਾਵਾਂ ਲਾਈਕ ਆਰਜਿਤਪਾਲ ਸਿੰਘ ਮੰਜਪੁਰ ਸਰਦਾਰ ਕੁਰਤਪੀਰ ਸਿੰਘ ਜਗਦੀਪ ਸਿੰਘ ਦਾ ਨਿਕਰਤਾ ਵਾ ਇਹਨਾਂ ਦੇ ਉਸੁੱਤ ਵੀ ਵਕੀਲ ਹੀ ਆ ਤੋਂ ਨੇ ਤੇ ਇਹਨਾਂ ਨੇ ਪੂਰੀ ਜਦੋਂ ਕੇਸ ਦੇ ਵਿੱਚ ਆਪਣੀ ਭੂਮਿਕਾ ਨਿਭਾਈਆ ਤੇ ਉਹਦੇ ਉਹਨੂੰ ਫਾਲ ਮਿਲਿਆ ਅੱਜ ਠੀਕ ਠੀਕ ਹੈ ਭਾਈ ਇਹਦਾ ਤਾਂ ਤੇ ਇਹਨੂੰ ਤਲਵਾ ਦਾਂ ਉਰੇ ਸਿੱਖ ਜਗਤ ਦਾ ਵੀ ਤੈਨ ਲੋਕ ਧਰਵਾਦਾ ਕਰਨਾ ਵਾਹ ਹੋਰੀਆਂ ਜਿਹੜੀਆਂ ਪੰਥ ਨੂੰ ਸਮਰਪਤ ਸਿੱਖ ਜਥੇਬੰਦੀਆਂ ਨੇ ਜਿਨ੍ਹਾਂ ਨੇ ਮਨੋਸਮਰਥਨ ਦਿੱਤਾ ਅੱਛਾ ਤੁਸੀਂ ਆਏ ਕਿੰਨੀ ਤਰੀਕ ਨੂੰ ਸੀ ਉੱਥੇ ਰੋਪੜ ਜਿਲ੍ਹੇ 17 17 ਕਿਹੜੀ 17 ਦਸੰਬਰ ਜਾਰ ਨੂੰ ਅਰੈਸਟ ਹੋਇਆ 17 ਨੂੰ ਰਿਮਾਂਡ ਰਿਮਾਂਡ ਤੁਹਾਨੂੰ ਫਿਰ ਹੋਰ ਵੀ ਕਿਤੇ ਉਸ ਤੋਂ ਇਲਾਵਾ ਕਿਸੇ ਜੇਲ੍ਹ 'ਚ ਜਾਂ ਕਿਤੇ ਹੋਰ ਰੱਖਿਆ ਗਿਆ ਅਮਨ ਸੰਜੇ ਜੀ ਲੈ ਕੇ ਗੇਸੋ ਤੋਂ ਇੱਥੇ ਪੇਸ਼ ਜੇ ਲੈ ਕੇ ਉਹ ਗਏ ਹੀ ਉਹਨਾਂ ਨੇ ਪਹਿਲਾਂ ਹੀ ਫੈਸਲਾ ਕੀਤਾ ਹੈ ਹਨ ਥਾਣੇ ਨੂੰ ਪਤਾ ਲੱਗ ਗਿਆ ਹੈ ਵੇਖਣੇ ਨਹੀਂ ਕਰਨਾ ਹਮ ਠੀਕ ਹੈ ਅਕਾਲੀ ਦਲ ਦੇ ਨੁਮਾਇੰਦੇ ਵੱਲੋਂ ਕਿਹਾ ਗਿਆ ਵੀ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਮਿਲ ਕੇ ਚੱਲ ਰਹੇ ਹੋ ਉਹਨਾਂ ਨੇ ਤੁਹਾਡੇ ਵਰਗੇ ਬੰਦੇ ਰੱਖੇ ਹੋਏ ਆ ਉਹ ਇਹ ਜਿਹੇ ਕੰਮ ਕਰ ਉਹ ਮੈਂ ਦੱਤੀ ਸੀ ਯਾਰ ਗੱਲ ਦੱਸਤੀ ਸੀ ਮੈਂ ਸਾਰੀ ਗੱਲ ਕੋਈ ਨਹੀਂ ਦੱਸਦੀ ਸਭ ਨੇ ਦੱਸ ਦਿੱਤੀ ਆ ਦੱਸਤੀ ਦੱਸਤੀ ਸਾਰੀ ਗੱਲ ਤੇਰਾ ਸਿਰਫ ਤੇ ਸਿਰਫ ਖਾਲਸਾ ਪੰਥ ਨਾਲ ਸੰਬੰਧਿਤ ਸੰਬੰਧਕ ਹੈ ਗੁਰੂ ਮਾਰਾ ਜਦੇਵ ਦੇ ਇਛਾ ਦੇ ਅਨੁਸਾਰ ਚੱਲਣ ਵਾਲਾ ਕਿਸੇ ਵੀ ਕਪਤੀ ਸਿਆਸੀ ਪਾਰਟੀ ਦੇ ਨਾਮ ਤੇਰਾ ਪੁਲਿਸ ਠੀਕ ਹੈ ਠੀਕ ਹੈ ਅਨੁਸਾਰ ਅਸੀਂ ਰਾਮ ਕਰਨਾ ਉਹ ਕਾਲ ਤੱਕ ਸਭ ਤੋਂ ਤਰ੍ਹਾਂ ਲੱਗੀ ਉਹਨੇ ਨਾਮ ਪ੍ਰਵਾਨ ਕੀਤੀ ਆ ਤੇ ਨਾ ਈਕਾਲ ਤੱਕ ਸਹਿਬ ਦੇ ਹਦੇਸ਼ਾ ਦੇ ਅਨੁਸਾਰ ਉਹਨੂੰ ਕੂਦਾ ਕੀਤਾ ਜਾ ਰਿਹਾ ਹੈ ਸਰਦਾਰ ਸਾਹਿਬ ਜਥੇਦਾਰ ਕਾਰ ਤੇ ਗਏ ਨਵੇਂ ਜਦੋਂ ਸਾਫੇ ਗਏ ਕਿਸੇ ਦੇ ਉਹ ਬਾਅਦ ਚ ਕਰਾਂਗੇ ਜਾਰੀ ਪਿਆਰ ਅਸਲੀ ਕਾਨੂੰ ਅੰਦਰ ਇੰਨੀ ਗੱਲਾਂ ਦਾ ਇਹਨਾਂ ਨੂੰ ਅਜੇ ਪਤਾ ਨਹੀਂ ਸਹੀ ਜਵਾਬ ਬਸਲ ਬੰਟੀ ਨੂੰ ਮਾੜਾ ਖਰਾ ਨੇ ਕਿਹਾ ਵੀ ਜਿਹੜਾ ਬੰਟੀ ਦਾ ਮਾਣਾ 4 ਚੋ ਬੰਦੇ ਆ ਅਸੀਂ ਉਹ ਫੋਟੋ ਦੀ ਗੱਲ ਕਰ ਲੈਂਦੇ ਮੈਂ ਕਿਹਾ ਤੁਸੀਂ ਜਿਹੜੀ ਗੱਲ ਹੈ ਨਾ ਜ਼ਮਾਨਤ ਹੋ ਗਈ ਹੈ ਘਰ ਜਾਵਾਂਗੇ ਸਕਾਲਰ ਬੰਦੇ ਆ ਬਹਿ ਕੇ ਵਿਚਾਰ ਕੇ ਸਾਰਾ ਜਾਰੀ ਕਰਾਂਗੇ ਸੋ ਇਹ ਬੰਟੀ ਦਾ ਮਨਾ ਹੈ ਕਹਿੰਦਾ ਕੁੱਤਾ ਹੈ ਕਹਿੰਦਾ ਬਿੱਲਾ ਹੈ ਕਹਿੰਦਾ ਨਹੀਂ ਜਵਾਬ ਦੇ ਦੇਣਾ ਉਹ ਪੰਥ ਦੇ ਦੁਖੀ ਆ ਪੰਥ ਦੇ ਦੁਖੀ ਆ ਗੁਰੂ ਘਰ ਦੇ ਦੁਖੀ ਆ ਸੋ ਅਸੀਂ ਅੱਜ ਦੇ ਦਿਨ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਕੋਈ ਦੇਣਾ ਜਿਹੜਾ ਦੇਣਾ ਸੀ ਮੈਂ ਦੇ ਚੁੱਕਿਆ ਹੈਗਾ ਭਾਈ ਨਰਨੈਨ ਸਿੰਘ ਚੋੜਾ ਸਾਡੇ 3.5 ਮਹੀਨੇ ਚਾਦਵੀਂ ਦੇ ਬਾਅਦ ਘਰ ਆਏ ਆ ਸਾਡੇ ਬਜੁਰਗ ਨੇ ਇਹਨਾਂ ਨੂੰ ਟਾਈਮ 'ਤੇ ਘਰ ਲੈ ਕੇ ਜਾਣ ਪਰਿਵਾਰ ਦੇ ਵਿੱਚ ਜਾਣਗੇ ਬਾਕੀ ਸਾਰੀਆਂ ਗੱਲਾਂ ਜਵਾਬ ਜਿਹੜੇ ਆ ਉਹਦਾ ਲਿਖਤੀ ਤਿਆਰ ਕੇ ਬਿਆਨ ਜਾਰੀ ਕਰਾਂਗੇ ਤੇ ਉਹਦੇ ਵਿੱਚ ਉਹ ਫੈਸਲਾ ਹੋਇਆ ਹੋਇਆ ਹੈਗਾ ਦੁਨੀਆ ਦੇ ਸਾਹਮਣੇ ਮਨ ਦੇ ਵਿੱਚ ਹੈ ਕਿ ਸੀ ਤੁਹਾਡੇ ਵਿੱਚ ਕੋਈ ਰੋਸਾ ਸੀ ਈ ਸੀ ਬੰਦੇ ਵਿੱਚ ਜਿਹੜਾ ਇਹਨਾਂ ਤੁਸੀਂ ਘਟਨਾ ਕਰ ਰਹੇ ਹੋ 2015 ਦੂਜੀ ਜਨਵਰੀ ਨੂੰ ਦੁਆਰਾ ਕਰਨ ਦੀ ਕੋਡ ਚੋੜਾ ਸਭ ਨੇ ਕਰਦੀ ਹੈ ਜਿਹੜਾ ਬੰਦਾ ਕੋਲ ਦੇ ਵਿੱਚ ਕਬਾਲ ਕਰਲੇ ਫਾਈ ਰਾਜੂ ਵਾਲੇ ਨੇ ਕਬਾਲ ਕੀਤਾ ਉਹਨੂੰ ਫਾਂਸੀ ਦੇ ਸਜ਼ਾ ਅਕਾਲ ਤਖਤ ਸਾਹਿਬ ਦੇ ਉਤੇ ਇਕਬਾਲ ਕੀਤਾ ਵੀ ਆ ਵੀ ਕੀਤਾ ਮੈਂ ਆ ਵੀ ਕੀਤਾ ਆ ਵੀ ਕੀਤਾ ਆ ਵੀ ਕੀਤਾ ਉਹ ਹੰਸ ਦਾ ਪਿਛੇ ਕੀ ਪਰ ਅਕਾਲ ਤਖਤ ਸਾਹਿਬ ਤੋਂ ਤੇਰੇ ਬੰਦੇ ਤਾਂ ਭਾਰਮਸਾ ਜਿਹੜੀ ਉਹ ਲੱਗੀ ਅਕਾਲ ਤਖਤ ਸਾਹਿਬ ਤੋਂ ਕਿਹਨ ਸਾ ਅਕਾਲ ਪੁਰਖ ਦੀ ਫੌਜ ਆ ਤੇ ਉਹਦੇ ਗੁਰੂ ਮਹਾਰਾਜ ਦੇ ਆਪਦੇ ਸ਼ਾਨ ਸਾਰ ਚਲੋ ਤੇ ਉਹ ਆਪਦੇਸ਼ ਪੰਥ ਕੀ ਚਾਹੁੰਦਾ ਈ ਸਿੱਖ ਜਗਤ ਕੀ ਚਾਹੁੰਦਾ ਉਹ ਸਾਰੇ ਸਿੱਖਾਂ ਨੂੰ ਪੁੱਛ ਕੇ ਵੇਖੋ ਕਿ ਉਹ ਇਹਨਾਂ ਵਾਰੀ ਕੀ ਚਾਹੁੰਦੇ ਨੇ ਪਰ ਤੁਹਾਨੂੰ ਫੇਰ ਦੱਸਾਂਗੇ ਜੀ ਲੰਬੀ ਗੱਲ ਦਾ ਸਿਰ ਕਰਾਂਗੇ ਸਾਡੇ ਤਿੰਨ ਮਹੀਨੇ ਬੋਲੇ ਸੋਨਿਆ ਸੁਬਾਹ ਸੁਬਾਹ ਵਿੱਚ ਕੁਝ ਨਹੀਂ ਹੋਇਆ ਅੱਜ ਕਿਹਾ ਕਿ ਤੂੰ ਗੱਡੀ ਚ ਯਾਰ ਜੀ ਨਹੀਂ ਕੋਈ ਜਵਾਬ ਹੈ ਅੱਜ ਫੋਟ ਲਿਆ ਗੱਡੀ ਵਿੱਚ ਦੋ ਸਜਾ ਹਾਂ ਤੱਕ ਸਭ ਤੁੱਕ ਲੱਗੀ ਹੋਈ ਗੱਡੀ ਵਿੱਚ ਮੈਂ ਪਾਵਾਂ ਵਾਇਕ ਮਾਰਜਿਤਪਾਲ ਸਿੰਘ ਮੰਜਪੁਰ ਸਰਦਾਰ ਕੁਰਤਪ੍ਰਦੀਪ ਸਿੰਘ ਜਗਦੀਪ ਸਿੰਘ ਜਕਰਤਾਵਾਂ ਇਹਨਾਂ ਦੇ ਉਸ ਪੁੱਤਰ ਵੀ ਵਕੀਲ ਆ ਦੋਨੇ ਤੇ ਇਹਨਾਂ ਨੇ ਪੂਰੀ ਕਿਲੂ ਕੇਸ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਆ ਤੇ ਉਹਦੇ ਉਹਨੂੰ ਫਾਲ ਮਿਲਿਆ ਅੱਜ ਠੀਕ ਠੀਕ ਹੈ ਭਾਈ ਇਹਦਾ ਤੈਦ ਨੂੰ ਧਲਵਾ ਦਾਂ ਮੂਰੇ ਸਿੱਖ ਜਗਤ ਦਾ ਵੀ ਤੈਦ ਨੂੰ ਧਲਵਾ ਦਾਂ ਕਰਨਾ ਵਾ ਕੋਰੀਆਂ ਜਿਹੜੀਆਂ ਪੰਥ ਨੂੰ ਸਮਰਪਿਤ ਸਿੱਖ ਜਥੇਬੰਦੀਆਂ ਨੇ ਜਿਨ੍ਹਾਂ ਨੇ ਮਾਨੂੰ ਸਮਰਥਨ ਦਿੱਤਾ ਅੱਛਾ ਤੁਸੀਂ ਆਏ ਕਿੰਨੀ ਤਰੀਕ ਨੂੰ ਸੀ ਇੱਥੇ ਰੁਪੜ ਜਿਲ੍ਹੇ 17 17 ਕਿਹੜੀ ਸੀ 17 ਦਸੰਬਰ ਜਾਰ ਨੂੰ ਅਰੈਸਟ ਹੋਇਆ 17 ਨੂੰ ਰਿਮਾਂਡ ਰਿਮਾਂਡ ਤੁਹਾਨੂੰ ਫਿਰ ਹੋਰ ਵੀ ਕਿਤੇ ਉਸ ਤੋਂ ਇਲਾਵਾ ਕਿਸੇ ਜੇਲ੍ਹ ਚ ਕਿਤੇ ਹੋਰ ਰੱਖਿਆ ਗਿਆ ਅਮਨ ਸਿੰਘ ਜੇਲ੍ਹ ਚ ਲੈ ਕੇ ਗਿਆ ਉਸ ਉਥੋਂ ਇੱਥੇ ਭੇਜ ਜੇਲ੍ਹ ਲੈ ਕੇ ਉਹ گئے ਹੀ ਉਹਨਾਂ ਨੇ ਪਹਿਲਾਂ ਹੀ ਫੈਸਲਾ ਕੀਤਾ ਹੈ ਹਨ ਨੂੰ ਠਾਣੇ ਪਤਾ ਲੱਗ ਗਿਆ ਹੈ ਵੇਖ ਨਹੀਂ ਲੱਗਾ ਹਮਮ ਅੱਛਾ ਠੀਕ ਹੈ ਅਕਾਲੀ ਦਲ ਦੇ ਨੁਮਾਇੰਦੇ ਵੱਲੋਂ ਕਿਹਾ ਗਿਆ ਵੀ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਮਿਲ ਕੇ ਚੱਲ ਰਹੇ ਹੋ ਉਹਨਾਂ ਨੇ ਤੁਹਾਡੇ ਵਰਗੇ ਬੰਦੇ ਰੱਖੇ ਹੋਏ ਆ ਉਹ ਮੈਂ ਦੱਸਤੀ ਸੀ ਯਾਰ ਗੱਲ ਦੱਸਤੀ ਸੀ ਮੈਂ ਸਾਰੀ ਗੱਲ ਕੋਈ ਨਹੀਂ ਦੱਸਤੀ ਸੀ ਆਪਨੇ ਦੱਸ ਦਿੱਤੀ ਹੱਸਤੀ ਹੱਸਦੀ ਸਾਰੀ ਗੱਲ मेरा सिर्फ ਤੇ ਸਿਰਫ ਖਾਲਸਾ ਪੰਥ ਨਾਲ ਸੰਬੰਧਤ ਸੰਬੰਧਤ ਹੈ ਗੁਰੂ ਮਹਾਰਾਜ ਦੇ ਉਦੇਸ਼ਾਂ ਦੇ ਅਨੁਸਾਰ ਚੱਲਣ ਵਾਲਾ ਕਿਸੇ ਵੀ ਕਪਟੀ ਸਿਆਸੀ ਪਾਰਟੀ ਦੇ ਨਾਲ ਮੇਰਾ ਕੋਈ ਨਹੀਂ ਹੈ ਠੀਕ ਹੈ ਠੀਕ ਹੈ ਆਹ ਨਾ ਅਸੀਂ ਰਾਮ ਕਰਨਾ ਉਹਨਾਂ ਨੂੰ ਸਭ ਤੋਂ ਤਰ੍ਹਾਂ ਲੱਗੀ ਉਹਨੇ ਨਾਮ ਪਰਵਾਨ ਕੀਤੀ ਆ ਤੇ ਨਾ ਹੀ ਿਕਾਦ ਤੱਕ ਸਹਿਬ ਦੇ ਆਦੇਸ਼ਾਂ ਦੇ ਅਨੁਸਾਰ ਉਹਨੂੰ ਉਡਾ ਕੀਤਾ ਜਾ ਰਿਹਾ ਹੈ। ਸਰ ਸਾਹਿਬ ਜਥੇਦਾਰ ਕਰਤੇ ਗਏ ਨੇ ਨਵੇਂ ਜਥੇਦਾਰ ਸਾਹ ਪਹੁੰਚੇ ਗਏ ਕਿਸੇ ਦੇ। ਉਹ ਬਾਅਦ ਚ ਕਰਾਂਗੇ ਜਾਰੀ ਪਿਆਲੀ। ਅਸਲੀ ਗੱਲ ਨੂੰ ਅੰਦਰ ਇੰਨੀ ਗੱਲਾਂ ਦਾ ਇਹਨਾਂ ਨੂੰ ਅਜੇ ਪਤਾ ਨਹੀਂ। ਸਹੀ ਜਵਾਬ ਬਸਲ ਬੰਤੀ ਰਮਾਣਾ ਖਰਾਨਾ ਨੇ ਕਿਹਾ ਵੀ ਜਿਹੜਾ ਬੰਤੀ ਰਮਾਣਾ 40 ਬੰਦੇ ਆ। ਮੈਂ ਜਾਨਾ ਸਮਝਾ ਫੋਟੋ ਦੀ ਗੱਲ ਕਰ ਲੈਂਦੇ ਮੈਂ ਕਿ ਤੁਸੀਂ ਜਿਹੜੀ ਗੱਲ ਹੈ ਨਾ ਜਮਾਨਤ ਹੋ ਗਈ ਹੈ ਜੀ ਘਰ ਜਾਵਾਂਗੇ ਸਕਾਲਰ ਬਣ ਰਿਹਾ ਬਹਿ ਕੇ ਵਿਚਾਰ ਕੇ ਸਾਰਾ ਜੱਜ ਕਰਾਂਗੇ ਸੋ ਇਹ ਬੰਤੀ ਨਮਾਣਾ ਹੈ ਕਹਿੰਦਾ ਕੁੱਤਾ ਹੈ ਕਹਿੰਦਾ ਬਿੱਲਾ ਹੈ ਕਹਿੰਦਾ ਨਹੀਂ ਜਵਾਬ ਦੇ ਦੇਣਾ ਉਹ ਪੰਥ ਦੇ ਦੁਖੀ ਆ ਪੰਥ ਦੇ ਦੁਖੀ ਆ ਗੁਰੂ ਘਰ ਦੇ ਦੁਖੀ ਆ ਸੋ ਅਸੀਂ ਅੱਜ ਦੇ ਦਿਨ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਕੋਈ ਦੇਣਾ ਜਿਹੜਾ ਦੇਣਾ ਸੀ ਮੈਂ ਦੇ ਚੁੱਕਿਆ ਹੈਗਾ ਭਾਈ ਨਰੈਨ ਸਿੰਘ ਚੋੜਾ ਸਾਡੇ 3 ਮਹੀਨੇ 4 ਮਹੀਨੇ ਬਾਅਦ ਘਰ ਆਏ ਆ ਦੇ ਵਿਯੋਧਕ ਨੇ ਇਹਨਾਂ ਨੂੰ ਟਾਈਮ ਨਾਲ ਘਰ ਲੈ ਕੇ ਜਾਣ ਪਰਿਵਾਰ ਦੇ ਵਿੱਚ ਜਾਣਗੇ ਬਾਕੀ ਸਾਰੀਆਂ ਗੱਲਾਂ ਜਵਾਬ ਜਿਹੜੇ ਆ ਉਹਦਾ ਲਿਖਤੀ ਤਿਆਰ ਕੇ ਬਿਆਨ ਜਾਰੀ ਕਰਾਂਗੇ